ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਅੱਜ ਬਣਾਉਣ ਲੱਗੇ ਹਾਂ ਆਲੂ ਵਾਲੇ ਪਰੌਂਠੇ। ਤੇ ਆਹ ਆਪਾਂ ਆਲੂ ਵਾਲੇ ਨੇ ਤੇ ਆਪਾਂ ਗੰਢੇ ਤੇ ਹਰੀਆਂ ਮਿਰਚਾਂ ਆਪਾਂ ਇਹਦੇ ਵਿੱਚ ਪਾ ਤੇ। ਦੇਖੋ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਪਹਿਲਾਂ ਆਪਾਂ ਥੋੜ੍ਹਾ ਜਿਹਾ ਲਸਣ ਕੁੱਟ ਲਈਏ। ਕਿੱਧਰ ਸੁੱਟਤਾ ਯਾਰ, ਉਹ ਯਾਰ, ਇੱਥੇ ਰੱਖੀ, ਇਹਨੂੰ ਕੁੱਟਦਾ ਉਹ ਕਰ। ਆ ਦੇਖੋ ਜੀ, ਆਹ ਆਪਾਂ ਲਸਣ ਕੁੱਟ ਕੇ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਪੇਸਟ ਬਣਾ ਕੇ, ਕਿਉਂਕਿ ਆ ਲਸਣ ਦੇ ਵਿੱਚ ਫ ਲਸਣ ਪਾਉਣ ਨਾਲ ਫਲੇਵਰ ਵਧੀਆ ਆਉਂਦਾ। ਜੇ ਸਰਦੀ ਹੋਵੇ ਤਾਂ ਅਦਰਕ ਵੀ ਪਾਇਆ ਜਾਂਦਾ। ਪਾਉਣੇ ਆਲੂ ਦਾ ਮੈਂ ਆਹ ਦਾ ਲਸਣ ਦਾ ਥੋੜ੍ਹਾ ਜਿਹਾ ਪੇਸਟ। ਆਪਾਂ ਲਸਣ ਦਾ ਪੇਸਟ ਪਾਤਾ ਥੋੜ੍ਹਾ ਜਿਹਾ, ਕਿਉਂਕਿ ਹਮੇਸ਼ਾ ਆਲੂ ਦੇ ਵਿੱਚ, ਪਰੌਂਠੇ ਵਿੱਚ ਲਸਣ ਪਾਉਣਾ ਬਹੁਤ ਜ਼ਰੂਰੀ ਹੁੰਦਾ। ਮਾਸਾ ਕੁ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ ਇਹਦੇ ਵਿੱਚ। ਪਹਿਲਾਂ ਹਰੀਆਂ ਮਿਰਚਾਂ ਪਾਈਆਂ ਹੋਈਆਂ, ਥੋੜ੍ਹੀਆਂ ਹੀ ਆਪਾਂ ਇੰਨੀਆਂ ਕੁ ਲਾਲ ਪਾ ਦਾਂਗੇ, ਕਿਉਂਕਿ ਬੱਚੇ ਮੇਰੇ ਘੱਟ ਮਿਰਚ ਖਾਂਦੇ ਆ। ਆਹ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਇਹਦੇ 'ਚ ਮਸਾਲਾ। ਨਮਕ ਆਪਾਂ ਪਾਉਂਦੇ ਨਹੀਂ ਹਜੇ। ਆਹ ਆਪਾਂ ਪਾਤਾ ਜੀਰਾ। ਆਹ ਆਪਾਂ ਕਰੈਸ਼ ਕਰਕੇ ਥੋੜ੍ਹੀ ਜਿਹੀ ਅਜਵਾਇਣ ਪਾਤੀ।
ਥੋੜ੍ਹੀ ਜਿਹੀ ਆਪਾਂ ਮੇਥੀ, ਕਸੂਰੀ ਮੇਥੀ ਪਾ ਦਿੰਦੇ ਆਪਾਂ। ਲਓ ਜੀ, ਆਪਣੇ ਮਸਾਲੇ ਹੋ ਗਏ ਪੂਰੇ। ਜ਼ਿਆਦਾ ਮਸਾਲੇ ਪਾਉਣ ਨਾਲ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਪੇਟ ਖਰਾਬ ਹੋ ਜਾਂਦਾ ਗਰਮੀ ਦੇ ਵਿੱਚ। ਤੇ ਹੁਣ ਆਪਾਂ ਬਣਾਉਣੇ ਪਰੌਂਠੇ। ਆਪਾਂ ਇਹਨੂੰ, ਇਹ ਮੇਰੇ ਕੋਲ ਆਲੂ ਮੈਸ਼ਰ ਹੈ ਨਹੀਂ ਜੀ, ਠੀਕ ਹੈ, ਮੈਂ ਹੁਣ ਹੱਥ ਨਾਲ ਹੀ ਇਹਨੂੰ ਮਿਲਾਉਂਗੀ। ਨਮਕ ਮੈਂ ਇਹਦੇ ਵਿੱਚ ਪਾਇਆ ਨਹੀਂ ਗਾ। ਨਮਕ ਮੈਂ ਤੁਹਾਨੂੰ ਦੱਸੂੰਗੀ ਵੀ ਮੈਂ ਕਦੋਂ ਪਾਉਣੀ ਹੁੰਦੀ ਹਾਂ। ਆਪਾਂ ਜੀ ਇੰਨੇ ਕੁ ਦੇ ਵਿੱਚ ਨਮਕ ਪਾਵਾਂਗੇ, ਸਾਰੇ ਦੇ ਵਿੱਚ ਨਮਕ ਨਹੀਂ ਪਾਉਂਦੇ। ਜਦੋਂ ਤਿਆਰ ਕਰਾਂਗੇ ਪਰੌਂਠਾ, ਉਨੇ ਕੁ 'ਚ ਨਮਕ ਪਾਉਣੀ ਹੁੰਦੀ ਹੈ ਮੈਂ, ਕਿਉਂਕਿ ਜਿਹੜੇ ਪਿਆਜ਼ ਪਾਏ ਹੁੰਦੇ ਆ ਜਾਂ ਆਲੂ ਹੁੰਦੇ ਆ, ਉਹ ਪਾਣੀ ਛੱਡ ਜਾਂਦੇ ਨੇ। ਇਹਦੇ ਵਿੱਚ ਚਲੋ ਜੀ, ਸਾਫ਼ ਕਰ ਦਿੱਤਾ ਵਾ। ਇਹਦੇ ਵਿੱਚ ਆਪਾਂ ਨਮਕ ਲਾਤਾ, ਠੀਕ ਹੈ ਜੀ। ਆਹ ਬਿਨਾਂ ਨਮਕ ਵਾਲੇ ਆਪਾਂ ਕੱਢ ਤੇ। ਵਾਹਿਗੁਰੂ ਸੱਚੇ ਪਾਤਸ਼ਾਹ। ਥੋੜ੍ਹਾ ਜਿਹਾ ਆਪਾਂ ਆਮ ਰੋਟੀ ਨਾਲੋਂ ਥੋੜ੍ਹਾ ਜਿਹਾ ਵੱਡਾ ਪੇੜਾ ਲਵਾਂਗੇ। ਦੇਖੋ ਜੀ, ਤਕਰੀਬਨ ਆਪਾਂ ਪੂੜੀ ਕੁ ਜਿੱਡੀ ਮਤਲਬ ਰੋਟੀ ਵੇਲ ਲਾਂਗੇ। ਤੇ ਹੁਣ ਇਹ 'ਤੇ ਪਾ ਲਾਂਗੇ ਥੋੜ੍ਹਾ ਜਿਹਾ ਸੁੱਕਾ ਆਟਾ, ਕਿਉਂਕਿ ਫਿਰ ਪਰੌਂਠਾ ਫਟਦਾ ਨਹੀਂ ਸੁੱਕੇ ਆਟੇ ਨਾਲ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਮਿਕਸਰ ਪਾ ਕੇ ਇਹਨੂੰ, ਇਹਦੇ ਉੱਤੇ ਵੀ ਥੋੜ੍ਹਾ ਜਿਹਾ ਸੁੱਕਾ ਆਟਾ ਲਾਵਾਂਗੇ। ਹੁਣ ਆਪਾਂ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਵੇਲ ਲਾਂਗੇ ਕਿ ਜਿਹੜਾ ਆਪਣਾ ਆਲੂ ਬਾਹਰ ਨਾ ਨਿਕਲੇ। ਦੇਖੋ ਜੀ, ਆਪਣਾ ਪਰੌਂਠਾ ਵਧੀਆ ਹੋ ਗਿਆ, ਕੋਈ ਆਲੂ ਬਾਹਰ ਨਹੀਂ ਨਿਕਲੇ। ਦੇਖੋ ਜੀ, ਆਪਣਾ ਪਰੌਂਠਾ ਤਿਆਰ ਹੁੰਦਾ। ਦੇਖੋ, ਕਿਉਂਕਿ ਜਿਹੜੇ ਮੈਂ ਲਾਸਟ ਦੇ ਵਿੱਚ ਦੋ ਪਰੌਂਠੇ ਲਾਉਂਗੀ ਆਪਦੇ ਵਾਸਤੇ, ਉਹਦੇ ਉੱਪਰ ਮੈਂ ਘਿਓ ਨਹੀਂ ਲਾਉਂਦੀ ਜੀ। ਮੈਂ ਆਮ ਰੋਟੀ ਵਾਂਗੂ ਰਾੜ ਕੇ ਪਰੌਂਠਾ ਬਣਾਉਣੀ ਹੈ, ਕਿਉਂਕਿ ਮੈਂ ਉੱਪਰ ਘਿਓ ਨਹੀਂ ਲਾਉਂਦੀ, ਬੱਚਿਆਂ ਵਾਸਤੇ ਘਿਓ ਲਾਉਂਦੀ ਹਾਂ। ਇਹਨੂੰ ਹੁਣ ਆਪਾਂ ਦੋਨਾਂ ਪਾਸੇ ਘਿਓ ਲਾਤਾ, ਵਧੀਆ ਰੜੂਗਾ।
ਆਹੀ ਪਰੌਂਠਾ ਪੈਕ ਕਰਨਾ ਆ। ਪਾਤਾ ਜੀ ਆਪਾਂ ਸਮਾਨ ਇਹਦੇ ਵਿੱਚ, ਉੱਤੇ ਥੋੜ੍ਹਾ ਜਿਹਾ ਪਾ ਦਾਂਗੇ ਆਟਾ ਸੁੱਕਾ। ਜੇ ਮੇਰੀ ਭੈਣ ਨੂੰ ਕਿਸੇ ਨੂੰ ਇਵੇਂ ਵਧੀਆ ਨਹੀਂ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਪਰ ਵੈਸੇ ਤਾਂ ਅੱਡੋ ਅੱਡੀ ਤਰੀਕੇ ਹੁੰਦੇ ਆ ਬਣਾਉਣ ਦੇ। ਦੇਖੋ ਜੀ, ਇਹਨੂੰ ਆਪਾਂ ਹਲਕੇ ਹੱਥਾਂ ਨਾਲ ਵੇਲ ਕੇ ਪਰੌਂਠਾ ਆਪਣਾ ਰੈਡੀ ਹੈ। ਲਓ ਜੀ, ਆਪਾਂ ਦੂਜਾ ਪਰੌਂਠਾ ਬਣਾ ਲਿਆ। ਬਸ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਬੱਚਿਆਂ ਵਾਸਤੇ ਲਾਏ, ਜਿਹੜੇ ਮੈਂ ਲਾਸਟ ਦੇ ਵਿੱਚ ਪਰੌਂਠੇ ਲਾਉਂਗੀ ਉਹ ਮੈਂ ਬਿਨਾਂ ਘਿਓ ਤੋਂ ਲਾਉਂਗੀ, ਕਿਉਂਕਿ ਉੱਪਰ ਮੈਂ ਘਿਓ ਨਹੀਂ ਲਾਉਂਦੀ, ਉਹਨਾਂ ਨੂੰ ਤਲਦੀ ਨਹੀਂ ਗੀ। ਅਤੇ ਉਹ ਮੈਂ ਨਾ ਵੀ ਜਿਵੇਂ ਆਮ ਰੋਟੀ ਬਣਾਉਂਦੇ ਆ ਉਵੇਂ ਬਣਾਉਂਦੀ ਹੁੰਦੀ ਹਾਂ, ਕਿ ਉਹਦੇ ਵਿੱਚ ਤੋਂ ਕਈ ਵਾਰੀ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਕੋਈ, ਇਸ ਕਰਕੇ ਮੈਂ ਨਹੀਂ ਤਲਿਆ ਖਾਂਦੀ ਅਤੇ ਮੈਂ ਉੱਤੇ ਘਿਓ ਲਾ ਕੇ ਨਹੀਂ ਖਾਂਦੀ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।